ਜਿਹੜੇ ਹੈ Punjab ਤੇ ਮਿਹਰ ਭਰਿਆ ਹੱਥ ਰੱਖੇ। ਤਾਂ ਜੈਕਾਰੇ ਲਗਾਉਂਦੇ ਹੋਏ ਨੌਜਵਾਨ ਤੇ ਜਲਾਲਾਬਾਦ ਤੋਂ ਤੁਸੀਂ ਦੇਖ ਰਹੇ ਹੋ ਇਸ ਵਕਤ ਆਪਣੀ ਸਕਰੀਨ ਦੇ ਉੱਪਰ ਤਾਂ ਵੀਡੀਓ ਚੱਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੂਰਾ Punjab ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਹੈ ਤੇ ਹਜੇ ਵੀ ਜਿਹੜਾ ਹੈ ਸਤਲੁਜ ਦਰਿਆ ਜਿਹੜਾ ਉਹ ਥੰਮਣ ਦਾ ਨਾਮ ਨਹੀਂ ਲੈ ਰਿਹਾ। ਤਾਂ ਫਿਰੋਜ਼ਪੁਰ ਇਲਾਕੇ ਦੇ ਪਛਾੜੀਆਂ ਜਖਰਾਵਾਂ ਤੋਂ ਵਾਰ-ਵਾਰ ਇਹ ਕਾਲ ਆ ਰਹੀ ਸੀ ਕਿ ਜਿਹੜੇ ਉਧਰ ਮਿੱਟੀ ਦੇ ਨਾਲ ਭਰੇ ਹੋਏ ਗੱਟਿਆਂ ਦੀ ਸਖਤ ਜ਼ਰੂਰਤ ਹੈ। ਕੱਲ੍ਹ ਹੀ ਹਜੇ ਦੁਪਹਿਰ ਕੋ ਟਾਈਮ ਕਾਲ ਆਉਂਦੀ ਹੈ ਜਥੇਬੰਦੀਆਂ ਨੂੰ ਔਰ ਜਥੇਬੰਦੀਆਂ ਵੀ ਸਾਡੇ ਨਾਲ ਇੱਥੇ ਮੌਜੂਦ ਹੈ। ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਅਤੇ ਸਰਕਾਰ ਖਾਲਸਾ ਜਥੇਬੰਦੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਕੇ ਲੈ ਕੇ ਚੱਲੇ ਨੇ, ਆਓ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਰੀ ਵੀਡੀਓ ਤੁਹਾਡੇ ਨਾਲ ਇੱਥੋਂ ਸਾਂਝੀ ਕਰ ਰਹੇ ਹਾਂ ਤੇ ਪੂਰੀਆਂ ਤਿਆਰੀਆਂ ਇੱਥੋਂ ਕਰਕੇ ਲੈ ਕੇ ਜਾਏ ਜਾ ਰਹੀਆਂ। ਦੱਸ ਦਈਏ ਕਿ ਇੱਥੇ ਜਿਹੜੇ ਹੈ ਉਹ ਖਾਲਸਾ ਨਿਸ਼ਾਨ ਵੀ ਝੂਲਦੇ ਹੋਏ ਦਿਖਾਈ ਦੇ ਰਹੇ ਆ ਤੇ ਗੱਲਬਾਤ ਕਰਦੇ ਹਾਂ ਜਥੇਬੰਦੀਆਂ ਦੇ ਨਾਲ, ਕੀ ਕੁਝ ਕਹਿ ਰਿਹਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਫਿਰੋਜ਼ਪੁਰ ਤੋਂ ਇੱਕ ਕਾਲ ਆਈ ਸੀ, ਜਿਹੜਾ ਬੰਨ ਪੱਲੇ ਮੇਘੇ ਕੋਲੇ ਉੱਥੋਂ ਜਿਹੜੀ ਉਹ ਟੁੱਟਣ ਦੇ ਕਿਨਾਰੇ ਸੀ, ਪਰ ਕੱਲ ਆਪਣੀ ਸਾਰੀ ਸੰਗਤ ਪਿੰਡ ਮੀਰਖਾਸ, ਪਿੰਡ ਫਲੀਆਂ ਵਾਲਾ, ਸਹਾਨ ਵਾਲਾ, ਹੋਰ ਵੀ ਪਿੰਡਾਂ ਦੇ ਇਲਾਕੇ ਤੋਂ ਸੰਗਤਾਂ ਨੇ ਸੀਮੈਂਟ ਵਾਲੇ ਗੱਟੇ, ਦੂਜੇ ਗੱਟੇ ਪਹੁੰਚਾਏ। ਟਰੱਕ ਆਪਣੇ ਕੈਂਟਰ ਯੂਨੀਅਨ, ਟਰਾਲੀ ਯੂਨੀਅਨ ਦੇ ਪ੍ਰਧਾਨ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ ਖੜੇ ਨੇ, ਮੀਰਖਾਸ ਦੇ ਸਰਪੰਚ ਸਾਹਿਬਾਨ, ਜਿਹੜੇ ਭਰਾਵਾਂ ਨੇ ਰਲ ਮਿਲ ਕੇ ਸਾਰੇ ਗੱਟੇ ਭਰ ਕੇ ਪੰਜ ਛੇ ਟਰਾਲੀਆਂ ਫੁੱਲ ਨੇ ਆਪਣੇ ਕੋਲੇ, ਹੁਣ ਫਿਰੋਜ਼ਪੁਰ ਨੂੰ ਰਵਾਨਾ ਹੋ ਰਹੀਆਂ ਨੇ। ਆਪਾਂ ਹੁਣ ਅੱਗੇ ਇਸੇ ਤਰ੍ਹਾਂ ਹੀ ਜਦੋਂ ਵੀ ਆਪਾਂ ਨੂੰ ਲੋੜ ਪਈ ਮਿੱਟੀ ਦੀ, ਗੱਟਿਆਂ ਦੀ ਔਰ ਮਿੱਟੀ ਦੀ ਔਰ ਟਰਾਲੀਆਂ ਦੀ ਲੋੜ ਪੈਣੀ ਹੈ। ਜਿੰਨੇ ਵੀ ਜਿਹੜੇ ਵੀਰ ਪਿੰਡਾਂ ਵਾਲੇ ਗੱਲ ਸੁਣਦੇ ਹੋਣ ਜਾਂ ਆਪਣੀ ਇਹ ਵੀਡੀਓ ਵੇਖਦੇ ਹੋਣ, ਉਹ ਵੱਧ ਤੋਂ ਵੱਧ ਗੱਟੇ ਭਰ ਕੇ ਮੰਡੀ ਦੇ ਸ਼ੈੱਡ ਥੱਲੇ ਪਹੁੰਚਾਓ। ਜਿੰਨੇ ਜਿਵੇਂ ਲੋੜ ਪਏਗੀ ਆਪਾਂ ਫਿਰੋਜ਼ਪੁਰ ਪਹੁੰਚਾਵਾਂਗੇ।
ਜੀ ਹਾਂਜੀ ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦੀ ਹੈ ਜਲਾਲਾਬਾਦ ਦੀ ਸਮੂਹ ਸੰਗਤ ਦਾ। ਸਾਡੇ ਨਾਲ ਸਰਪੰਚ ਅੰਮ੍ਰਿਤਪਾਲ ਸਰਪੰਚ ਸਿੰਘ, ਸਰਪੰਚ ਸਾਹਿਬ ਬੇਦੀ ਸਾਹਿਬ, ਮਨਪ੍ਰੀਤ ਕਾਦੀਆ ਜੀ, ਮੇਰੇ ਵੀ ਇੱਧਰ ਸਰਪੰਚ ਸਾਹਿਬ ਖੜੇ ਨੇ, ਦਸ਼ਮੇਸ਼ ਸੇਵਾ ਸੋਸਾਇਟੀ ਦੇ ਪ੍ਰਧਾਨ ਸਾਹਿਬ, ਹੋਰ ਮੇਰੇ ਸੱਜਣ ਸਾਰੇ ਰਲ ਮਿਲ ਕੇ ਖਾਲਸਾ ਰਾਜ ਨੂੰ, ਮਹਾਰਾਜਾ ਰਣਜੀਤ ਸਿੰਘ ਦੀ ਸੋਚ ਨੂੰ ਸਮਰਪਿਤ, ਜਿਸ ਤਰ੍ਹਾਂ ਵੀ Punjab ਦੀ ਕੋਈ ਵਿਪਤਾ ਪਈ ਹੈ, ਇਸੇ ਤਰ੍ਹਾਂ Punjab ਦੀ ਸੰਗਤ Punjab ਨਾਲ ਖੜਦੀ ਹੈ। ਉਸੇ ਤਰ੍ਹਾਂ ਅੱਜ ਸਾਰੀਆਂ ਸੰਗਤਾਂ ਨੇ ਫਿਰੋਜ਼ਪੁਰ ਤੋਂ ਕਾਲ ਆਈ ਸੀ ਕੱਲ ਵੀ ਉੱਥੇ ਬੰਨ, ਸਤਲੁਜ ਦਾ ਬੰਨ ਕੋਈ ਟੁੱਟਣ ਵਾਲਾ ਹੈ। ਉੱਥੇ ਰਾਤ ਕੱਲ੍ਹ ਹੀ ਅਸੀਂ ਪ੍ਰੋਗਰਾਮ ਬਣਾ ਲਿਆ। ਕੱਲ ਸਾਰੀ ਰਾਤ ਗੱਟੇ ਭਰੇ, ਅੱਜ ਸਵੇਰੇ ਸਾਰੇ ਗੱਟੇ ਭਰ ਕੇ ਟਰਾਲੀਆਂ ਉੱਥੇ ਰਵਾਨਾ ਕਰ ਰਹੇ ਹਾਂ ਵੀ ਉਹ ਬੰਨ ਨਾ ਟੁੱਟੇ। ਤਕਰੀਬਨ ਅਸੀਂ ਰਾਤ ਦੇਖ ਕੇ ਆਏ ਹਾਂ, ਤੇਰਾਂ ਫੁੱਟ ਤਕਰੀਬਨ ਉੱਥੇ ਪਾਣੀ ਹੈ। ਜੇ ਕਿਤੇ ਉਹ ਟੁੱਟ ਗਿਆ, ਫਿਰੋਜ਼ਪੁਰ ਡੁੱਬੂ ਤੇ ਜਲਾਲਾਬਾਦ ਡੁੱਬੇਗਾ। ਤੇ ਇਹ ਸਾਰੀਆਂ ਸੰਗਤਾਂ ਨੇ ਹਿੰਮਤ ਮਾਰੀ ਹੈ, ਗੁਰੂ ਦੀ ਬਖਸ਼ਿਸ਼ ਇਹਨਾਂ ਤੇ ਹੋਈ ਹੈ, ਜਿਹੜੀਆਂ ਰਲ ਮਿਲ ਕੇ ਇਹ ਆਪਣਾ ਬੰਨ ਨੂੰ ਰੋਕਣ ਜਾ ਰਹੇ।
ਕੱਲ ਰਾਤ ਦੇ ਸੇਵਾ ਨਿਭਾ ਰਹੇ ਹੋ, ਅੱਜ ਵੀ ਫਿਰੋਜ਼ਪੁਰ ਪਹੁੰਚ ਰਹੇ ਹੋ, ਕੀ ਕਹਿ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕੱਲ ਸਾਡੇ ਵੀਰ ਰਿੰਕੂ ਹੋਰਾਂ ਨੂੰ ਸਿੰਘ ਸਾਹਿਬ ਨੇ ਇਹਨਾਂ ਨੇ ਕਾਲ ਆਈ ਸੀ ਵੀ ਉੱਥੇ ਬੰਨ ਲੁੜਨ ਦੇ ਕਿਨਾਰੇ ਤੇ ਹੈ, ਤੇ ਜਿਸ ਕਰਕੇ ਫਿਰ ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਵੀ ਆਪੋ ਆਪਦੇ ਗੱਟੇ ਲੈ ਕੇ ਆਓ ਤੇ ਮਿੱਟੀ ਦਾ ਵੀ ਅਰੇਂਜਮੈਂਟ ਇਹਨਾਂ ਵੀਰਾਂ ਨੇ ਕੀਤਾ। ਸਾਰੇ ਇਲਾਕੇ ਦੀ ਸੰਗਤ ਨੇ ਰਲ ਕੇ ਗੱਟੇ ਭਰ ਕੇ ਰਾਤ ਇਕੱਠੇ ਕੀਤੇ ਤੇ ਇਕੱਠੇ ਕਰਕੇ ਹੁਣ ਟਰਾਲੀਆਂ ਲੋਡ ਕਰਕੇ ਸੰਗਤ ਰਵਾਨਾ ਹੋਣ ਲੱਗੀ ਏ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਜੀ, ਉਹਦੀ ਕਿਰਪਾ ਸਦਕਾ ਹੀ ਇਹ ਸਾਰਾ ਕੁਝ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਪੂਰੀ ਤਿਆਰੀ ਦੇ ਨਾਲ ਟਰਾਲੀ ਟਰੈਕਟਰ ਦੇ ਲੈ ਕੇ ਜਾ ਰਹੇ ਆ ਫਿਰੋਜ਼ਪੁਰ ਵਾਲੀ ਸਾਈਡ। ਔਰ ਦੱਸ ਦਈਏ ਕਿ ਤੁਹਾਨੂੰ ਕਿ ਕੱਲ੍ਹ ਹੀ ਜਿੱਦਾਂ ਕਾਲ ਆਉਂਦੀ ਹੈ ਤਾਂ ਉਸ ਕਾਲ ਦੇ ਤਹਿਤ ਜਲਾਲਾਬਾਦ ਵਿੱਚ ਇੱਕ ਕਾਲ ਵੀ ਦਿੱਤੀ ਜਾਂਦੀ ਹੈ, ਤਾਂ ਅਗਲੇ ਦਸ ਪੰਦਰਾਂ ਮਿੰਟ, ਵੀਹ ਮਿੰਟ, ਅੱਧੇ ਘੰਟੇ ਦੇ ਵਿੱਚ ਵਿੱਚ ਸਾਰਾ ਜਿਹੜਾ ਇੰਤਜ਼ਾਮ ਹੁੰਦਾ ਹੈ ਗੱਟਿਆਂ ਦਾ, ਔਰ ਉਸ ਤੋਂ ਬਾਅਦ ਮਿੱਟੀ ਮੰਗਾਈ ਜਾਂਦੀ ਆ ਅਤੇ ਭਰ ਕੇ ਹੁਣ ਨੌਜਵਾਨ ਰਾਤ ਵੀ ਬਾਰਾਂ ਕੁ ਵਜੇ ਤੱਕ ਲੱਗੇ ਰਹੇ ਹੈ। ਬਾਰਾਂ ਸਾਢੇ ਬਾਰਾਂ ਵਜੇ ਤੱਕ ਸੇਵਾ ਕੀਤੀ ਹੈ ਨੌਜਵਾਨਾਂ ਨੇ। ਤਾਂ ਹੁਣ ਵੀ ਜਿਹੜੀ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜੀ ਆ ਫੁੱਲ ਤਿਆਰੀ ਹੈ ਔਰ ਨਿਸ਼ਾਨ ਸਾਹਿਬ ਜਿਹੜੇ ਆ ਉਹ ਟਰੈਕਟਰ ਤੇ ਲਗਾਏ ਜਾ ਰਹੇ ਆ ਔਰ ਸੇਵਾ ਲੈ ਕੇ ਜਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਟਰਾਲੀਆਂ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਿੱਟੀ ਦੇ ਨਾਲ ਜਿਹੜੇ ਆ ਗੱਟੇ ਭਰੇ ਹੋਏ ਆ ਔਰ ਇਹ ਗੱਟੇ ਟਰਾਲੀ ਜਿਹੜੇ ਆ ਭਰ ਕੇ ਹੁਣ ਇਹ ਫਿਰੋਜ਼ਪੁਰ ਵਾਲੀ ਸਾਈਡ ਜੋ ਪਛਾੜੀਆਂ ਜਖਰਾਵਾਂ ਤੋਂ ਜਿਹੜੀ ਆ ਕਾਲ ਆਈ ਆ ਰਹੀ ਸੀ, ਉੱਥੇ ਲੈ ਕੇ ਜਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਇਸ ਵਕਤ ਜਲਾਲਾਬਾਦ ਤੋਂ ਸਾਂਝਾ ਕਰ ਰਹੇ ਹਾਂ। ਇਸ ਦੀਆਂ ਤਿਆਰੀਆਂ ਜਿਹੜੀਆਂ ਉਹ ਫੁੱਲ ਕਰ ਲਈਆਂ ਗਈਆਂ ਨੇ ਤੇ ਪਿੱਛੇ ਹੋਰ ਵੀ ਜਿਹੜੀ ਹੈ ਉਹ ਸੇਵਾ ਜਿਹੜੀ ਆ ਉਹ ਨਿਰੰਤਰ ਜਾਰੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਨਾ ਕਰੇ ਕਿ ਲੋੜ ਪਵੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਲੋੜ ਪੈਂਦੀ ਹੈ ਤਾਂ ਫਿਰ ਜਿਹੜੇ ਆ ਨੌਜਵਾਨ ਫਿਰ ਤੋਂ ਤਿਆਰ ਬਰ ਤਿਆਰ ਨੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਇੱਥੋਂ ਰਵਾਨਗੀ ਫਿਰੋਜ਼ਪੁਰ ਜਿਹੜੀ ਹੈ ਉਹ ਪਾਈ ਜਾਏਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੱਲ ਦੇ ਜਿਹੜੀ ਹੈ ਤਕਰੀਬਨ ਚਾਰ ਵਜੇ ਤੋਂ ਲੈ ਕੇ ਰਾਤ ਸਾਢੇ ਬਾਰਾਂ ਵਜੇ ਤੱਕ ਇਹ ਨੌਜਵਾਨ ਲੱਗੇ ਰਹੇ ਆ। ਅਪਰੀਸ਼ੀਏਟ ਕਰਨਾ ਚਾਹੀਦਾ ਤੁਹਾਨੂੰ ਵੀ ਇਹਨਾਂ ਨੌਜਵਾਨਾਂ ਨੂੰ ਕਮੈਂਟ ਬਾਕਸ ਰਾਹੀਂ, ਅਤੇ ਨਾਲ ਹੀ ਜਿਹੜੀ ਹੈ ਉਹ ਵੀਡੀਓ ਵੱਧ ਤੋਂ ਵੱਧ ਸਾਂਝੀ ਕਰ ਦਿਓ ਤਾਂ ਜੋ ਹੋਰ ਨੌਜਵਾਨ ਆਪਣੇ ਘਰਾਂ ਦੇ ਵਿੱਚੋਂ ਨਿਕਲਣ ਤਾਂ ਸੇਵਾ ਕਰ ਸਕਣ। ਤਾਂ ਇਹ ਟਰਾਲੀਆਂ ਫਿਰੋਜ਼ਪੁਰ ਵੱਲ ਰਵਾਨਾ ਕੀਤੀ ਜਾ ਰਹੀਆਂ ਨੇ, ਖਾਲਸਾਈ ਨਿਸ਼ਾਨ ਝੂਲਦੇ ਹੋਏ ਦਿਖਾਈ ਦੇ ਰਹੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਕੁਝ ਟਰਾਲੀਆਂ ਕੱਲ ਕੱਢ ਦਿੱਤੀਆਂ ਗਈਆਂ ਸੀ ਤੇ ਕੁਝ ਟਰਾਲੀਆਂ ਅੱਜ ਹੁਣ ਇੱਥੋਂ ਰਵਾਨਾ ਕੀਤੀਆਂ ਜਾਣਗੀਆਂ। ਤਾਂ ਦੱਸ ਦਈਏ ਕਿ ਖਾਲਸਾਈ ਨਿਸ਼ਾਨ ਹਰ ਟਰੈਕਟਰ ਦੇ ਅੱਜ ਪੰਜਾਬ ਦੇ ਪੰਜਾਬ ਦੇ ਹਰ ਟਰੈਕਟਰ ਦੇ ਉੱਤੇ ਖਾਲਸਾਈ ਨਿਸ਼ਾਨ ਝੂਲਦਾ ਹੋਇਆ ਦਿਖਾਈ ਦੇਗਾ। ਕਹਿੰਦੇ ਆ ਇਹ ਹੈ ਪੰਜਾਬ।
ਇਹ ਪੰਜਾਬ ਹੈ ਤੇ ਇਹ ਹੈ Punjab ਦੇ ਲੋਕ ਜੋ ਆਪਣੇ ਲੋਕਾਂ ਦੇ ਲਈ ਖੜੇ ਹੋਏ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਅ, ਨੌਜਵਾਨ ਤਿਆਰ ਬਰ ਤਿਆਰ ਨੇ ਅਤੇ ਖਾਲਸਾਈ ਨਿਸ਼ਾਨ ਝੁਲਾਏ ਜਾ ਰਹੇ ਨੇ। ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਤੋਂ ਸਾਂਝਾ ਕਰ ਰਹੇ ਹਾਂ। ਇਸ ਵਕਤ ਟਰਾਲੀ ਟਰੈਕਟਰ ਜਿਹੜੇ ਆ ਉਹ ਤੋਰੇ ਜਾ ਰਹੇ ਆ ਫਿਰੋਜ਼ਪੁਰ ਵੱਲ ਨੂੰ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਦਿਖਾਈ ਦੇ ਰਹੇ ਆ। ਰਾਤ ਸਾਢੇ ਬਾਰਾਂ ਵਜੇ ਤੱਕ ਇਹਨਾਂ ਨੌਜਵਾਨਾਂ ਨੇ ਜਿਹੜੀ ਆ ਸੇਵਾ ਕੀਤੀ ਹੈ, ਤਾਂ ਹੁਣ ਜਿਹੜੀ ਇਹ ਸੇਵਾ ਇਹ ਹੁਣ ਜਿਹੜੀ ਹੈ ਸੇਵਾ ਫਿਰੋਜ਼ਪੁਰ ਵੱਲ ਲੈ ਕੇ ਜਾਈ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਇਹ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਬਿਲਕੁਲ ਜਿਹੜੇ ਆ ਉਹ ਟਰੈਕਟਰ ਹੁਣ ਤੋਰੇ ਜਾ ਰਹੇ ਆ, ਅੱਗੇ ਕੁਝ ਟਰੈਕਟਰ ਤੋਰ ਤੋਰ ਦਿੱਤੇ ਗਏ ਆ, ਤਾਂ ਹੁਣ ਜਿਹੜੀ ਆ ਉਹ ਸੇਵਾ ਉੱਥੇ ਕੀਤੀ ਜਾਣੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੁੱਖ ਸ਼ਾਂਤੀ Punjab ਦੇ ਲਈ ਬਣਾ ਕੇ ਰੱਖਿਓ। ਫਿਰੋਜ਼ਪੁਰ ਫਾਜ਼ਿਲਕਾ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਉਹ ਖਤਰਾ ਦਿਖਾਈ ਦੇ ਰਿਹਾ, ਉਸ ਨੂੰ ਉਸ ਦੇ ਮੱਦੇਨਜ਼ਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਪੂਰੇ ਪਰ- ਪਰ- ਜਿਹੜੇ ਹੈ Punjab ਤੇ ਮਿਹਰ ਭਰਿਆ ਹੱਥ ਰੱਖੀ। ਤਾਂ ਜਕਾਰੇ ਲਗਾਉਂਦੇ ਹੋਏ ਨੌਜਵਾਨ ਤੇ ਤਾਂ ਜਕਾਰਿਆਂ ਦੇ ਨਾਲ ਰਵਾਨਗੀ ਜਲਾਲਾਬਾਦ ਤੋਂ ਤੁਸੀਂ ਦੇਖ ਰਹੇ ਹੋ ਇਸ ਵਕਤ ਆਪਣੀ ਸਕਰੀਨ ਦੇ ਉੱਪਰ। ਤਾਂ ਵੀਡੀਓ ਚਲਦੀ ਚਲਦੀ ਸ਼ੇਅਰ ਕਰ ਦਿਓ। ਤਾਂ ਬਿਲਕੁਲ ਤਾਂ ਜਕਾਰੇ ਲਗਾ ਕੇ ਇੱਥੋਂ ਰਵਾਨਗੀ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਤੋਂ ਸਾਂਝੇ ਕਰੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੋਂ ਤੁਹਾਡੇ ਨਾਲ ਇੱਕ ਨਵੀਂ ਅਪਡੇਟ ਸਾਂਝੀ ਕਰਾਂਗੇ। ਤਾਂ ਬਿਲਕੁਲ ਨਵੀਂ ਅਪਡੇਟ ਸਾਂਝੀ ਕਰਾਂਗੇ। ਅਕਾਲੀ ਦਲ ਵਾਰਸ Punjab ਦੇ ਸਰਕਾਰੀ ਖਾਲਸਾ ਜਥੇਬੰਦੀ, ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ, ਇਹਨਾਂ ਦੇ ਵੱਲੋਂ ਜਿਹੜੀ ਹੈ ਕਾਰਜ ਸੰਭਾਲੇ ਜਾ ਰਹੇ ਨੇ।